ਨੇ ਸਟਾਰਟ ਕੀਤਾ ਇੱਕ ਵਕੀਲ ਲਾਈਨ ਦਿੱਤਾ ਅੱਜ ਸਮੁੱਚੇ ਤੌਰ ਤੇ ਵਕੀਲ ਸਹਿਬਾਨ ਤੇ ਜੱਜ ਸਹਿਬਾਨ ਦੀ ਇੱਥੇ ਮੀਟਿੰਗ ਹੋਈ ਜਿਹਦੇ ਵਿੱਚ ਉਹ ਵਕੀਲ ਜਿਹੜੇ ਇਸ ਜਦੋਜਹਿਤ ਤੋਂ ਇਲਾਵਾ ਜੂਰਿਸਟ ਵੀ ਆ ਜੂਰਿਸਟ ਕਹਿਣ ਤੋਂ ਭਾਵ ਕਾਨੂੰਨ ਦੇ ਮਾਹਰ ਵੀ ਆ ਉਹਨਾਂ ਸਾਰਿਆਂ ਨੇ ਹਿੱਸਾ ਲਿਆ ਤੇ ਜਿਹਦੇ ਵਿੱਚ ਬੰਦੀ ਸਿੰਘਾਂ ਦਾ ਸਮੂਚੇ ਤੌਰ ਦੇ ਉੱਤੇ ਅਚੇਚੇ ਤੌਰ ਤੇ ਭਾਈ ਬਲਵੰਤ ਸਿੰਘ ਜੀ ਰਾਜਵਾਨੇ ਦਾ ਉਹ ਸਾਰੇ ਕੇਸ ਦਾ ਮੁਲਾਂਕਣ ਕੀਤਾ ਗਿਆ ਮੈਂ ਧੰਨਵਾਦ ਕਰਦਾ ਮਿਸਟਰ ਜਸਟਿਸ ਮਨਿੰਦਰ ਮਾਹਨ ਸਿੰਘ ਜੀ ਬੇਦੀ ਰਿਟਾਇਰਡ ਹਾਈ ਕੋਰਟ ਦੇ ਜੱਜ ਉੱਚੇ ਅਧਿਕਾਰ ਤੌਰ ਤੇ ਆਪਣੇ 뷰 ਦੇ ਕੇ ਗਏ ਆ ਉਹਨਾਂ ਦੇ ਨਾਲ ਸਾਡੇ ਸਰਦਾਰ ਪੂਰ ਸਿੰਘ ਜੀ ਹੁੰਦਲ ਸੀਨੀਅਰ ਐਡਵੋਕੇਟ ਅਮਰ ਸਿੰਘ ਜੀ ਚਾਲ ਸਾਡੇ ਸੀਨੀਅਰ ਐਡਵੋਕੇਟ ਸਰਦਾਰ ਰਾਜਵਿੰਦਰ ਸਿੰਘ ਜੀ ਬੈਂਚ ਸਾਡੇ ਸੀਨੀਅਰ ਐਡਵੋਕੇਟ ਜੀ ਐਸ ਬਲ ਐਡਵੋਕੇਟ ਡਾਕਟਰ ਕੇਰ ਸਿੰਘ ਜੀ ਫਾਰਮਰ ਚੇਅਰਮੈਨ ਸਰਦਾਰ ਕਾਨ ਸਿੰਘ ਜੀ ਪੰਨੂ ਸਾਬਕਾ ਆਈਐਸ ਸਰਦਾਰ ਪਰਮਜੀਤ ਸਿੰਘ ਜੀ ਬਰਾੜ ਸਰਤਾਜ ਸਰਦਾਰ ਬਲਤੇਜ ਸਿੰਘ ਜੀ ਢਿੱਲੋਂ ਔਰ ਨਾਲ ਸਰਦਾਰ ਆਰਸ਼ਦੀਪ ਸਿੰਘ ਜੀ ਕਲੇਰ ਬਲਵੰਤ ਸਿੰਘ ਜੀ ਗਲਿਆਣੀ ਸਾਡੇ ਬੀਬਾ ਪਰੀਤ ਕੋਰ ਦੀ ਸ਼ੇਖੋ ਬਲਵਿੰਦਰ ਸਿੰਘ ਜੀ ਸੋਦਨ ਹਰਪ੍ਰੀਤ ਸਿੰਘ ਥਾਂਦੀ ਸਰਦਾਰ ਰਵਿੰਦਰ ਸਿੰਘ ਜੀ ਸੈਂਪਲਾ ਤੇ ਸਰਦਾਰ ਭਗਵਾਨ ਸਿੰਘ ਜੀ ਸਿਆਲਪਾ ਸਾਰਿਆਂ ਨੇ ਲਗਭਗ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਾਨੂੰ ਸਰਕਾਰ ਦੇ ਮੋਰੇ ਗੋਡੇ ਨਹੀਂ ਟੇਕਣੇ ਚਾਹੀਦੇ ਭਾਵੇਂ ਰਾਜਵਾਨਾ ਸਾਹਿਬ ਨੇ ਚਿੱਠੀ ਵੀ ਲਿਖੀ ਸੀ ਕਿ ਮੇਰੀ ਆ ਜਿਹੜੀ ਪਟੀਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਸੀ 212 ਚ ਉਹਨੂੰ ਵਾਪਸ ਲਿਆ ਜਾਵੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਇਹ ਆਦੇਸ਼ ਕਰੇ ਉਹ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਬਣਾਈ ਸੀ ਜਿਹਦੇ ਬਾਬਤ ਮੈਂ ਅਫਸੋਸ ਨਾ ਕਹਿ ਸਕਦਾ ਕਿ ਸਰਕਾਰਾਂ ਆਪਣੇ ਪੋਲੀਟੀਕਲ ਆਬਜੈਕਟ ਵਿੱਚ ਇੰਨੀਆਂ ਥੱਲੇ ਆਪਣੇ ਆ ਜਾਣ ਗਿਆ ਕਿ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਹੀਂ ਸ਼੍ਰੀ ਅਕਾਲ ਤਖਤ ਨੇ ਜਿਹੜੀ 5 ਮੈਂਬਰੀ ਕਮੇਟੀ ਬਣਾਈ ਉਹਨੂੰ ਟਾਈਮ ਦਿੱਤਾ ਹੀ ਦਿੱਤਾ ਤੇ ਵਿੱਚੇ ਹੀ ਸਵੇਰ ਨੂੰ ਜਾਣਾ ਸੀ ਤੇ ਉਹ ਵਿੱਚੇ ਹੀ ਰਾਤ ਨੂੰ ਸੁਨੇਹਾ ਆ ਗਿਆ ਕਿ ਹੁਣ ਇਹ ਮੀਟਿੰਗ ਨਹੀਂ ਹੋਊਗੀ ਸੋ ਮੇਰਾ ਕਹਿਣ ਤੋਂ ਭਾਵ ਕਈ ਵਾਰੀ ਬੰਦਾ ਅੱਕਦਾ ਤਾਂ ਨਹੀਂਗਾ ਪਰ ਕਈ ਵਾਰੀ ਫਿਰ ਬੰਦੇ ਦਾ ਸਫਰ ਦਾ ਜਿਹੜਾ ਪਿਆਲਾ ਉਹ ਵੀ ਭਰ ਜਾਂਦਾ ਸੋ ਪਿਛਲੇ ਸਮੇਂ ਦੌਰਾਨ ਅਸੀਂ ਭਾਈ ਬਲਵੰਤ ਸਿੰਘ ਰਾਜਵਾਨਾ ਉਹਨਾਂ ਨਾਲ ਮੀਟਿੰਗ ਕੀਤੀ ਸੀ ਉਥੇ ਪਟਿਆਲਾ ਜੇਲ੍ਹ ਦੇ ਵਿੱਚ ਤੇ ਉਹਦੇ ਵਿੱਚ ਫਿਰ ਉਹਨਾਂ ਨਾਲ ਸਾਰਾ ਬੈਠ ਕੇ ਜੋ ਸੀ ਉਹ ਪਹਿਲਾਂ ਜਥੇਬੰਦੀਆਂ ਨਾਲ ਫਿਰ ਸਿੱਖ ਵਿਦਵਾਨਾਂ ਨਾਲ ਤੇ ਅੱਜ ਜੀਚੇ ਤੌਰ ਦੇ ਉੱਤੇ ਉਹਨਾਂ ਹਾਂਡੇ ਹੋਏ ਵਕੀਲਾਂ ਨਾਲ ਇਹ ਸਾਰਾ ਵਿਚਾਰ ਬਿਮਾਰਸ਼ ਕੀਤਾ ਗਿਆ ਤੇ ਹਰ ਇੱਕ ਵਕੀਲ ਨੇ ਆਪਣੀ رائے ਵੀ ਦਿੱਤੀ ਆ ਉਸ رائے ਦੇ ਵਿੱਚ ਸਾਰਿਆਂ ਦਾ ਜਿਹੜਾ ਕੰਸੈਂਸਸ ਤੌਰ ਤੇ ਉਹ ਇੱਕੋ ਵੀ ਹੋ ਆ ਭਈ ਆਪਾਂ ਨੂੰ ਸਰਕਾਰ ਮੋਰੇ ਗੋਡੇ ਟੇਕ ਕੇ ਪਟੀਸ਼ਨ ਜਿਹੜੀ ਆਪਾਂ واپس ਨਹੀਂ ਲੈਣੀ ਚਾਹੀਦੀ ਕਿਉਂਕਿ ਸਰਕਾਰ ਦਾ ਵੀ ਪੱਖ ਦੇਖਿਆ ਜਾਵੇ ਕਿ ਜਿਹੜੀ ਨੋਟੀਫਿਕੇਸ਼ਨ 2019 ਚ ਕੀਤੀ ਸੀ ਉਦੇ ਉੱਤੇ ਖਰੀ ਵੀ ਉਤਰਦੀ ਆ ਪਰ ਕਈ ਵਾਰੀ ਸਵਾਲ ਉੱਠਦੇ ਆ ਵੀ ਉਹ ਕਿਹੜੇ ਨਾਉ ਸਿੰਘ ਸੀ ਜਿਨ੍ਹਾਂ ਦੇ ਉੱਤੇ ਇਹ ਲਾਗੂ ਹੋਣਾ ਸੀ ਤੇ ਉਹਨਾਂ ਦੇ ਵਿੱਚ ਸਾਰੇ ਹੀ ਸਿੰਘ ਚ ਬਾਵੇਂ 3 4 5 ਜਿਹੜੇ ਆ ਉਹ ਰਿਲੀਜ਼ ਹੋ ਚੁੱਕੇ ਬੇਲ ਦੇ ਉੱਤੇ ਪਰ ਉਹਦੇ ਵਿੱਚ ਭਾਈ ਜਗਤਾਰ ਸਿੰਘ ਜੀ ਹਵਾਰਾ ਤੇ ਭਾਈ ਬਲਵੰਤ ਸਿੰਘ ਜੀ ਰਾਜਵਾਨ ਇਹ ਸਾਰਿਆਂ ਕੇਸਾਂ ਦਾ ਉਹਦੇ ਵਿੱਚ ਬਾਰਨ ਰਿਆਂ ਤੇ ਭਾਈ ਬਲਵੰਤ ਸਿੰਘ ਜੀ ਦਾ ਚੇਚੇ ਤੌਰ ਤੇ ਕੇ ਜਿਹੜੀ ਇਹਨਾਂ ਦੀ ਆਪਣੇ ਡੈਸ਼ ਸੈਂਟੈਂਸ ਹੈ ਇਹਨੂੰ ਕਮਿਊਟ ਕਰਕੇ ਲਾਈਫ ਇਮਪ੍ਰਿਜ਼ਨਮੈਂਟ ਦੇ ਵਿੱਚ ਕੀਤਾ ਜਾਊਗਾ। ਸੋ ਅੱਜ ਸਾਰੇ ਆ ਵਕੀਲਾਂ ਨੇ ਆਪਣੀ ਇਹ رائے ਦਿੱਤੀ ਆ ਕਿ ਬਿਲਕੁਲ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ। ਦੇਖਣਾ ਚਾਹੀਦਾ ਕਿ ਸਰਕਾਰ ਇਹ ਦੇ ਉੱਤੇ ਆਪਣਾ ਕੀ ਪੱਖ ਦਿੰਦੀ ਆ। ਤੇ ਆਨਰੇਬਲ ਸੁਪਰੀਮ ਕੋਰਟ ਵੀ ਕਿਉਂਕਿ ਛੋਟੀ ਗੱਲ ਨਹੀਂ 30-30 ਸਾਲ ਅੰਦਰ ਬੈਠਿਆ ਨੂੰ ਹੋ ਗਏ ਆ ਤੇ ਭਾਈ ਬਲਵੰਤ ਸਿੰਘ ਜੀ ਨੂੰ 18 ਸਾਲ ਹੋ ਗਏ ਉਹ 2007 ਤੋਂ ਆਨਵਾਰਡ ਫਾਂਸੀ ਦੀ ਚੱਕੀ ਦੇ ਵਿੱਚ ਬੈਠੇ ਆ ਤੇ ਅੱਜ ਤੱਕ ਕੋਈ ਵੀ ਸਰਕਾਰ ਦਾ ਉਸ ਪਟੀਸ਼ਨ ਤੇ ਫੈਸਲਾ ਨਾ ਲੈਣਾ ਤੇ ਚੁੱਪ ਕਰਕੇ ਬੈਠੇ ਰਹਿਣਾ ਇਹ ਇੱਕ ਸਾਰੇ ਮਹਿਸੂਸ ਕਰਦੇ ਆ ਕਿ ਇਹ ਠੀਕ ਨਹੀਂ ਤੇ ਕਾਨੂੰਨੀ ਪੱਖ ਤੋਂ ਵੀ ਤੇ ਉਹ ਤੋਂ ਇਲਾਵਾ ਸਮਾਜਿਕ ਤੌਰ ਤੇ ਉੱਤੇ ਵੀ ਇਹੋ ਜਿਹਾ ਵਿਵਹਾਰ ਜਿਹੜਾ ਆ ਉਹ ਠੀਕ ਨਹੀਂ ਸਰਕਾਰਾਂ ਲਈ ਹੁੰਦਾ ਸੋ ਸਾਰਿਆਂ ਨੇ ਐਜੇ ਹੋਲ ਇੱਕੋ ਹੀ ਫੈਸਲਾ ਕੀਤਾ ਕਿ ਭਾਈ ਰਾਜਵਾਨਾ ਸਾਹਿਬ ਜੀ ਨੂੰ ਬੇਨਤੀ ਕੀਤੀ ਜਾਵੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਤੇ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਇੱਕ ਹੋਰ ਵੀਊ ਇੱਥੇ ਮੋਰੇ ਆਇਆ ਸੀ ਜਿਹੜਾ ਅਸੀਂ ਉਹਨਾਂ ਨੂੰ ਵੀ ਕਨਵੇ ਕਰਾਂਗੇ ਸੋ ਥੈਟ ਇਹ ਡਿਸਾਈਡ ਹੋਵੇ ਛੇਤੀ ਤੇ ਇੱਕ ਇਹ ਵੀ ਗੱਲ ਉੱਠੀ ਸੀ ਕਿ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਵਕੀਲ ਸਹਿਬਾਨ ਪੇਸ਼ ਹੁੰਦੇ ਉਹਦੇ ਵਿੱਚ ਇੱਕ ਦੋ ਸਿੱਖ ਵਕੀਲ ਵੀ ਪੇਸ਼ ਹੋਣ ਤਾਂ ਕਿ ਉਹ ਫ਼ਾਲਸਫਾ ਜਿਹੜਾ ਆ ਉਹਨੂੰ ਫਿਰ ਉੱਥੇ ਫ਼ਾਲਸਫਾ ਕਹਿਣ ਤੋਂ ਭਾਵ ਭਵੇਂ ਸਾਡੇ ਉਹ ਵਕੀਲ ਜਿਹੜੇ ਆ ਬਹੁਤ ਨਾਮੀ ਵਕੀਲ ਆ ਪਰ ਵੇ ਵੀ ਇੱਕ ਇੱਥੇ ਪੰਜਾਬ ਦੇ ਨੂੰ ਤੇ ਖਾਸ ਕਰਕੇ ਲੋਕਾਂ ਨੂੰ ਅਚੇਚੇ ਤੌਰ ਤੇ ਇਹਦਾ ਸਾਰਾ ਜਿਹੜਾ ਆ ਉਹ ਖੋਲ ਕੇ ਕਲਾਸਾ ਕੀਤਾ ਜਾ ਸਕੇ ਤੇ ਦੂਸਰਾ ਇਹ ਵੀ ਇੱਕ ਓਪੀਨੀਅਨ ਸੀ ਕਿ ਬੱਖ ਬੱਖ ਜਥੇਬੰਦੀਆਂ ਚਾਹੇ ਸ਼ੋਮਣੀ ਕਮੇਟੀ ਆ ਤੇ ਚਾਹੇ ਇਥੇ ਇਨਸਾਨ ਮੋਰਚਾ ਇਹਨਾਂ ਨੇ ਆਪਣੇ ਤੌਰ ਦੇ ਉੱਤੇ ਆਪਣੇ ਯਤਨ ਵੀ ਅਰੰਭੇ ਹੋ ਸਾਰਿਆਂ ਨੇ ਤੇ ਇੱਕ ਸਾਂਝੇ ਤੌਰ ਦੇ ਉੱਤੇ ਗਵਰਨਰ ਪੰਜਾਬ ਨੂੰ ਵੀ ਮਿਲਿਆ ਜਾਵੇ ਕਿਉਂਕਿ ਕੇਸ ਜੂਟੀ ਦਾ ਆ ਤੇ ਉਹਦੇ ਲਈ ਇੱਕ ਪ੍ਰੈਜ਼ੀਡੈਂਟ ਸਾਹਿਬ ਲਈ ਥਰੂ ਗਵਰਨਰ ਹੋਮ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਨੂੰ ਵੀ ਇਹ ਫੀਲਿੰਗ ਜਿਹੜੀਆਂ ਥਰੂ ਗਵਰਨਰ ਭੇਜੀਆਂ ਜਾਣ ਤੇ ਆਪਣੇ ਤੌਰ ਤੇ ਇਹ ਵੀ ਇੱਕ ਸਵਾਲ ਸਿਗਾ ਪਏ ਆਪਾਂ ਇੱਕ ਪੰਜ ਚਾਰ ਵਕੀਲ ਜਾਂ ਪੰਜ ਚਾਰ ਹੋਰ ਸਾਡੇ ਜਿਹੜੇ ਨਾਮਵਰ ਜਿਹੜੇ ਸਮਾਜ ਸੇਵੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਲ ਕੇ ਯਤਨ ਕਰੇ ਕਿ ਉੱਥੇ ਟਾਈਮ ਲੈ ਕੇ ਉਹਨਾਂ ਨੂੰ ਛੇਤੀ ਮਿਲਿਆ ਜਾਵੇ। ਸੋ ਮਿਲਣ ਨੂੰ ਅਸੀਂ ਸਾਰੇ ਹੀ ਚਾਹੁੰਦੇ ਆ ਪਰ ਇਹ ਵੀ ਕਈ ਵਾਰੀ ਸਬਰ ਦੇਖਿਆ ਜਾਂਦਾ ਵੀ ਕਿੰਨਾ ਚਿਰ ਆਪਾਂ ਇਸ ਗੱਲ ਨੂੰ ਡਿਲੇ ਕਰੀ ਤੁਰੇ ਜਾਂਦੇ ਆ। ਸੋ ਮੈਂ ਸਮੁੱਚੇ ਤੌਰ ਤੇ ਸਾਰੇ ਵਕੀਲ ਸਾਹਿਬਾਨਾਂ ਦਾ ਇਹ ਚੇਚੇ ਤੌਰ ਤੇ ਇਸ ਕਰਕੇ ਧੰਨਵਾਦ ਕਰਨਾ ਕਿ ਬਹੁਤ ਕੀਮਤੀ ਤੇ ਬੜੀਆਂ ਸੀਰੀਅਸਲੀ ਕਈ ਵਾਰੀ ਹੁੰਦਾ ਆ ਕਿ ਐਵੇਂ ਇੱਕ ਦੋ ਇਹਨੂੰ ਆਪਾਂ ਥੱਲੇ ਲਾਉਣ ਲਈ ਬਿਲਕੁਲ ਕਾਨੂੰਨ ਮੁਤਾਬਕ ਤੇ ਆਪਣੇ ਸਾਰੇ এনवायरमेंट ਮੁਤਾਬਕ ਇਹ ਸਾਰੇ ਹੰਡੇ ਵਕੀਲ ਆ ਕਿਉਂਕਿ ਇਹਨਾਂ ਨੂੰ ਕਿਸੇ ਨੂੰ 50 ਸਾਲ ਹੋ ਗਏ ਕਿਸੇ ਨੂੰ 50 ਸਾਲ ਤੋਂ ਵੀ ਜ਼ਿਆਦਾ ਤਜਰਬਾ ਹੋ ਗਿਆ ਔਰ ਖਾਸ ਕਰਕੇ ਸੰਘਰਸ਼ੀ ਦੌਰਾਨ ਇਹਨਾਂ ਨੇ ਸਾਰੇ ਐਸਪੈਕਟ ਦੇ ਵਿੱਚ ਇਹ ਲੜਾਈ ਲੜੀ ਆ ਤੇ ਅੱਜ ਵੀ ਲੜ ਰਹੇ ਆ ਸੋ ਮੈਂ ਸਾਰੇ ਵਕੀਲ ਸਹਿਬਾਨ ਦਾ ਔਰ ਚੇਚੇ ਤੌਰ ਤੇ ਬੇਦੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਬਹੁਤ ਸਾਰੇ ਕੀਮਤੀ ਬਿਆਨ ਜਿਹੜੇ ਵਿਚਾਰ ਆਪਣੇ ਇੱਥੇ ਪ੍ਰਗਟ ਕੀਤੇ ਆ ਤੁਹਾਡਾ ਪ੍ਰੈਸ ਦਾ ਵੀ ਧੰਨਵਾਦ ਕਰਦਾ ਹੁਣੇ ਬੀਬੀ ਜੀ ਕਹਿ ਰਹੇ ਸੀ ਕਿ ਸਾਰ ਬਾਹਰ ਧੁੱਪੇ ਖੜੇ ਰਹੇ ਸੌਰੀ ਕਿਉਂਕਿ ਜੱਲੇ ਵਿਚਾਰਾਂ ਕਰੀਏ ਸਾਨੂੰ ਟਾਈਮ 1.5 ਵਜੇ ਦਾ ਦਿੱਤਾ ਸੀ ਪਰ ਸਮਾਂ ਥੋੜਾ ਜਿਹਾ ਬਾਅਦ ਲੱਗ ਗਿਆ ਸੋ ਮੈਂ ਸਾਰਿਆਂ ਦਾ ਇਚੇਤੇ ਤੌਰ ਤੇ ਫੇਰ ਤੇ ਜੋ ਇਹਨਾਂ ਨੇ ਵਿਚਾਰ ਦਿੱਤੇ ਉਹ ਅਸੀਂ ਸਾਰੇ ਲਿਖ ਵੀ ਲਏ ਆ ਉਹ ਲਿਖ ਕੇ ਤੇ ਯਤਨ ਕਰਾਂਗੇ ਮੈਂ ਸਾਰਿਆਂ ਨੂੰ ਬੇਨਤੀ ਵਕੀਲ ਸਾਹਿਬਾਨਾਂ ਨੂੰ ਕਰਦਾ ਕਿ ਆਪਾਂ ਇੱਕ ਕਿਉਂਕਿ ਗੱਲ ਆਈ ਮੋਰੇ ਕਿ ਇੱਕ ਪਬਲਿਕ opinion ਬਣਾਈ ਜਾਵੇ ਪਰ ਕਈ ਵਾਰੀ ਉਹ ਪਬਲਿਕ opinion ਫਿਰ ਵਖ ਵਖ ਜਥੇਬੰਦੀਆਂ ਦੇ ਮੁਖਾਰ ਤੱਕ ਹੀ ਜ਼ਿੰਮਤ ਹੋ ਜਾਂਦੀ ਆ ਤੇ ਮੈਂ ਪਹਿਲਾਂ ਵੀ ਇਸ ਗੱਲ ਤੇ ਜ਼ੋਰ ਦਿੰਦਾ ਸੀ ਹੁਣ ਵੀ ਦੰਨਾ ਕਿ ਨਮੈਂਦਾ ਇਕੱਠ ਚਣੀਂਦਾ ਇਕੱਠ ਜਿਹਨੂੰ ਆਪਾਂ ਕਹ ਲਈਏ ਉਹ ਭਾਵੇਂ ਸਾਰੀਆਂ ਜਥੇਬੰਦੀਆਂ ਸਮਾਜਿਕ ਧਾਰਮਿਕ ਤੇ ਰਾਜਨੀਤਿਕ ਦੇ ਵਿੱਚੋਂ ਵੀ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਮੀਟਿੰਗ ਵੱਡੀ ਕਰਾਂਗੇ ਤਾਂ ਕਿ ਉਹਦਾ ਸਾਰਿਆਂ ਨੂੰ ਪ੍ਰੈਸ ਨੂੰ ਵੀ ਦੇਸ਼ ਤੇ ਵਿਦੇਸ਼ ਨੂੰ ਵੀ ਉਹ ਵੀ ਇਹ ਗੱਲ ਮਹਿਸੂਸ ਕਰਨ ਪਈ ਜਿਹੜਾ ਬੇਇਨਸਾਫੀ ਆ ਤੇ ਮੈਂ ਕਈ ਵਾਰੀ ਮਹਿਸੂਸ ਕਰਦਾ ਜਿਹਦੇ ਘਰ ਦੇ ਵਿੱਚ ਵੇਖਦਾ ਪੈਂਦੀ ਉਹਨੂੰ ਪਤਾ ਹੁੰਦਾ ਬਾਕੀਆਂ ਲਈ ਤਾਂ ਕਈ ਵਾਰੀ ਪਸੰਤਰ ਹੀ ਹੋ ਜਾਂਦਾ ਪਰ ਮੈਂ ਇਹ ਕਹਿ ਸਕਦਾ ਇਹ ਜਿਹੜੇ ਬੰਦੀ ਸਿੰਘ ਤੇ ਭਾਈ ਰਾਜੋਆਣਾ ਸਾਹਿਬ ਹਬਾਰਾ ਸਾਹਿਬ ਔਰ ਇਹ ਭਾਈ ਦਲਾਵਰ ਸਿੰਘ ਇਨੀ ਕੋਈ ਜਾਤ ਲੈ ਨਹੀਂ ਇਹਨਾਂ ਨੇ ਆਪਣੀ ਜਮਾਤ ਲਈ ਤੇ ਉਸ ਵੇਲੇ ਜੋ ਹਾਲਾਤ ਸੀ ਤੇ ਕਿਸੇ ਦੇ ਕਹਿਣ ਦੇ ਵੀ ਨਹੀਂ ਇਹ ਸਾਰੇ ਜਿਹੜੇ ਇਨੀ ਸਟੈਪ ਚੱਕੇ ਆ ਸਿੱਖ ਭਾਵਨਾਵਾਂ ਦੇ ਅਨੁਕੂਲ ਸਾਡਾ ਵੀ ਅੱਜ ਫਰਜ਼ ਬਣਦਾ ਕਿ ਆਪਾਂ ਵੀ ਇਹਨੂੰ ਸੁਣੀਣ ਸੁਣੀ ਨਾ ਕਰੀਏ ਇਹਦੇ ਤੇ ਕੋਈ ਫਰੂਟ ਫੁੱਲ ਜਿਹੜਾ ਆ ਉਹ ਆਪਾਂ ਨਤੀਜਾ ਕਢੀਏ ਸੋ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਨਾਲ ਵੀ ਸਲਾਹ ਹੋਈ ਆ ਬਾਕੀ ਵੀ ਇੱਕ ਦੋ ਚਾਹੁੰਦੇ ਨੇ ਚ ਹੋਰ ਸਾਰੀਆਂ ਜੱਥੇਬੰਦੀ ਇਹਨਾਂ ਵੀ ਕਰਕੇ ਫਿਰ ਇੱਕ ਸਾਰਿਆਂ ਨੂੰ ਕਾਸ਼ਟ ਦੇਾਂਗੇ ਉੱਥੇ ਦੋ ਦਿਨ ਆਪਣੇ ਦੋ ਘੰਟੇ ਲੱਗਣ ਚਾਰ ਘੰਟੇ ਲੱਗਣ ਪੰਜ ਘੰਟੇ ਲੱਗਣ ਉਹ ਇੱਕ ਮਾਡੀਅਮ ਹੋਊਗਾ ਵੀ ਆਪਾਂ ਇੱਕ ਮੈਂ ਹੋਰ ਵੀ ਕਰਦੇ ਆ ਇਹ ਕੋਈ ਪੋਲਿਟਿਕਸ ਨਹੀਂ ਇਹ ਸਿਰਫ ਉਹਨਾਂ ਦੀਆਂ ਸਾਰਿਆਂ ਦੀਆਂ ਜਿਹੜੇ ਸਮੂਹਿਕ ਤੌਰ ਤੇ ਸਾਰੇ ਅੰਦਰ ਬੈਠੇ ਆ ਉਹਨਾਂ ਦੀਆਂ ਭਾਵਨਾਵਾਂ ਦਾ ਆਪਾਂ ਸਤਿਕਾਰ ਕਰਨਾ ਸੋ ਫੇਰ ਦਿਲ ਜੀਆਂ ਲਗਾਈਆਂ ਤੋਂ ਸਾਰਿਆਂ ਦਾ ਧੰਨਵਾਦ ਤੁਹਾਡਾ ਪ੍ਰੈਸ ਦਾ ਵੀ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਗਲੀ ਚਰਚਾ ਹੋਈ ਹੈ ਇਹਨੂੰ ਲੈ ਕੇ ਰਾਜਵਾਨਾ ਸਾਹਿਬ ਨੂੰ ਮਿਲਿਆ ਜਾਊਗਾ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਅਗਲੀ ਮੀਟਿੰਗ ਰੱਖੀ ਜਾਊਗੀ ਉਸ ਤੋਂ ਪਹਿਲਾਂ ਮੀਟਿੰਗ ਕੀਤੀ ਜਾਊਗੀ ਦੇਖੋ ਅਸੀਂ ਮੀਟਿੰਗਾਂ ਦਾ ਕਰਦੇ ਰਹਿਣਾ ਰਾਜਵਾਨਾ ਸਾਹਿਬ ਨੂੰ ਕਿਉਂਕਿ ਉਹਨਾਂ ਦੀ ਭੈਣ ਜਾਂਦੀ ਮੁਲਾਕਾਤ ਕਰਨ ਮੈਂ ਵੀ ਹਾਲੇ ਤਾਂ ਨਹੀਂ ਪਰ ਸਾਰਿਆਂ ਦੀ ਕਿਉਂਕਿ ਲੋਕਾਂ ਲੋਕ ਭਾਵਨਾਵਾਂ ਦੇ ਅਨੁਕੂਲ ਉਹਨਾਂ ਨੂੰ ਜਾ ਕੇ ਜਾ ਕੇ ਸਾਰਾ ਜਿਹੜਾ ਕਨਵੇ ਕਰਾਂਗੇ ਪ੍ਰਧਾਨ ਜੀ ਪਿਛਲੇ ਸਮੇਂ ਦੌਰਾਨ ਦੇਖਿਆ ਸੀ ਕਿ ਐਸਜੀਪੀਸੀ ਨੇ ਕੋਲ ਦਿੱਤੀ ਸੀ ਕਿ ਦਿੱਲੀ ਜਾ ਕੇ ਧਰਨਾ ਆਪ ਲਗਾਵਾਂਗੇ ਉਹਨੂੰ ਐਨ ਇੱਕ ਦਿਨ ਪਹਿਲਾਂ ਮੁਲਤਵੀ ਕਰ ਲਿਆ ਸੀ ਉਹ ਤੋਂ ਇੱਕ ਦਬਾਅ ਬੱਲ ਰਿਹਾ ਸੀ ਸੈਂਟਰ ਦੇ ਉਹਨਾਂ ਦੇਖੋ ਸੱਤੋਂ ਲੱਗਦਾ ਕਿ ਦੁਬਾਰਾ ਫੇਰ ਐਕਸ਼ਨ ਦੇਣਾ ਚਾਹੀਦਾ ਹੈ ਜੀ ਨੇ ਦੇਖੋ ਮੈਂ ਤੁਹਾਨੂੰ ਹੁਣ ਕਿਉਂਕਿ ਤੁਸੀਂ ਮੈਨੂੰ ਸਵਾਲ ਉਦਾਂ ਦਾ ਕਰਤਾ ਕਈ ਵਾਰੀ ਹੁੰਦਾ ਕਿ ਆਕਾਲਤਖ ਸਾਹਿਬ ਵੱਲੋਂ ਹੁਕਮ ਹੋਇਆ ਸੀ ਪਹਿਲਾਂ 11 ਮੈਂਬਰੀ ਕਮੇਟੀ ਬਣੀ ਤੇ ਉਹ ਕਮੇਟੀ ਵੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਨਮੈਂਦਾ ਸਾਰੀ ਜਥੇਬੰਦੀਆਂ ਆਈਆਂ ਸੋ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸੀ ਸਾਰੀਆਂ ਕਹਿਣ ਤੋਂ ਭਾਵ ਕੋਈ ਇੱਕ ਦੋ ਰਹਿ ਗਿਆ ਹੁਣ ਬੱਕਰੀ ਗੱਲ ਨਹੀਂ ਤਾਂ ਐਜ਼ ਐ ਹੋਲ ਸਾਰੇ ਆਏ ਸੀ ਉਹ 11 ਮੈਂਬਰੀ ਕਮੇਟੀ ਮੈਨੂੰ ਅਧਿਕਾਰ ਦਿੱਤੇ ਸੀ ਬਣਾਈ ਪਰ ਉਹਦੇ ਵਿੱਚ ਫਿਰ ਇੱਕੋ ਮੀਟਿੰਗ ਹੋਈ ਉਸ ਤੋਂ ਬਾਅਦ ਫਿਰ ਸ਼ੇਕਸੋਣੇ ਹੋਣੇ ਸ਼ੁਰੂ ਹੋ ਗਏ ਉਹ ਸਾਰੀ ਤੁਸ ਹੋ ਗਈ ਤੇ ਜਿਹੜੀ 5 ਮੈਂਬਰੀ ਸੀਗੀ ਉਹ 5 ਮੈਂਬਰੀ ਨੇ ਵੀ ਆਪਣਾ ਵਰਕ ਸ਼ੁਰੂ ਕੀਤਾ ਪਰ ਜਿਆਦਾ ਸੀ ਹੁਣ ਸਮਾਂ ਮੰਗਦੇ ਸੀ ਪ੍ਰਾਈਮ ਮਿਨਿਸਟਰ ਪੋਰਟਲ ਤੋਂ ਸਾਨੂੰ ਉਹਦਾ ਰਿਪਲਾਈ ਵੀ ਆ ਗਿਆ ਕਿ ਤੁਹਾਨੂੰ ਸਮਾਂ ਦੇ ਦਿੱਤਾ ਜਾਊਗਾ ਤੇ ਤੁਹਾਡਾ ਜਿਹੜਾ ਰਿਪਰੈਜ਼ੈਂਟੇਸ਼ਨ ਹੋਮ ਮਿਨਿਸਟਰ ਨੂੰ ਭੇਜ ਦਿੱਤੀ ਗਈ ਪਰ ਪਿਛਲੇ ਸਮੇਂ ਦੌਰਾਨ ਫਿਰ ਉਹ ਸਾਨੂੰ ਆ ਗਿਆ ਕਿ ਜੀ ਤੁਹਾਡਾ ਜਿਹੜਾ ਮੈਟਰ ਹੈ ਉਹ ਸਾਰਾ ਕਲੋਜ਼ ਕਰ ਦਿੱਤਾ ਗਿਆ ਪਰ ਅਸੀਂ ਹੁਣ ਇਹਦਾ ਮਤਲਬ ਯਤਨ ਨਹੀਂ ਛੱਡਨੇ ਯਤਨ ਜਿਹੜੇ ਐਜ਼ ਅ ਹੋਲ ਸਾਰੀ ਆ ਉਹ ਸਾਰੇ ਦੇ ਸਾਰੇ ਕਰ ਦੇ ਰਹਾਂ ਹਾਂ। ਕੰਗਰਸ ਜੀ ਸੁਪਰੀਮ ਕੋਰਟ ਦਾ ਕਈ ਵਾਰ ਕਹਿ ਚੁੱਕਾ ਹੈ ਕਿ ਜੈਂਡਰ ਲੋ ਵੀ ਕੋਈ ਟਾਈਮ ਹੈ ਤੁਸੀਂ ਇਹਦੇ ਡਿਸੀਜਨ ਲੋ ਪਰ ਜਿਸ ਤਰੀਕੇ ਨਾਲ ਸੈਂਟਰ ਡਿਸੀਜਨ ਨਹੀਂ ਲੈ ਰਿਹਾ ਤਾਂ ਲੱਗਦਾ ਹੈ ਕਿ ਉਹਦੇ ਕਰਕੇ ਉਹਦੇ ਕਰਕੇ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਵੀ ਪਟੀਸ਼ਨ ਪਈ ਆ। ਅੱਜ ਸਾਰਾ ਇਹੋ ਇੱਥੇ ਬੈਠ ਕੇ ਡਿਸਕਸ ਹੋਇਆ ਕਿ ਉਹ ਜਿਹੜੀ ਪਟੀਸ਼ਨ ਆ ਉਹਦੇ ਲਈ ਸਿਰ ਤੋੜ ਯਤਨ ਕੀਤੇ ਜਾਣ ਉਹ ਕੀ ਆ ਉਹ ਪਟੀਸ਼ਨ ਆ ਵੀ ਜਿਹੜੀ ਐਸਜੀਪੀਸੀ ਨੇ ਪटीशन ਪਾਈ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹਨੂੰ ਡਿਸਾਈਡ ਕੀਤਾ ਜਾਵੇ ਆਈਦਰ ਦਿਸ ਵੇ অর ਥੈਟ ਵੇ ਉਹਦੇ ਲਈ ਸਾਰੇ ਜਿਹੜੇ ਆ ਯਤਨ ਅਸੀਂ ਪਹਿਲਾਂ ਵੀ ਕਰਨਾ ਤੇ ਹੁਣ ਵੀ ਕਰਾਂਗੇ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ